ਉਹ ਦੇਖ ਲੋ 25 ਸਾਲ ਕਰਾਂਗੇ ਰਾਜ ਵਾਲੇ ਦਾ ਹਾਲ ਦੇਖ ਲੋ ਕੀ ਹੋਇਆ ਪਿਆ ਉਹ ਉਹਨੂੰ ਗਾਣਾ ਕੱਢੀ ਜਾਂਦਾ ਉਹ ਉਹਨੂੰ ਗੱਡੀ ਜਾਂਦਾ ਕਾਰਨਾ ਗੁਰੂ ਹੈ ਜਿਹਦੀ ਬਾਣੀ ਰੋਲੀ ਇਹਨਾਂ ਨੇ ਉਹ ਦੇਖ ਲੋ 25 ਸਾਲ ਕਰਾਂਗੇ ਰਾਜ ਵਾਲੇ ਦਾ ਹਾਲ ਦੇਖ ਲੋ ਕੀ ਹੋਇਆ ਪਿਆ ਉਹ ਉਹਨੂੰ ਗਾਣਾ ਕੱਢੀ ਜਾਂਦਾ ਉਹ ਉਹਨੂੰ ਗੱਡੀ ਜਾਂਦਾ ਪਹਿਲੀ ਵਾਰ ਹੋ ਰਿਹਾ ਹੈ ਹਿਸਟਰੀ ਚ ਜਲੰਧਰ ਚ ਤੱਕੜੀ ਕਿਸੇ ਹੋਰ ਕੋਲੇ ਆ ਸੁਖਵੀਰ ਬਾਦਲ ਬਸਪਾ ਦੀ ਸਪੋਰਟ ਕਰ ਰਿਹਾ ਹਾਥੀ ਨੂੰ ਪਹਿਲੀ ਵਾਰ ਤੱਕੜੀ ਹਾਥੀ ਚ ਤੁਲੀ ਆ ਜਾਂ ਹਾਥੀ ਤੱਕੜੀ ਚ ਤੁਲਿਆ ਦੱਸੋ ਆ ਹਾਲਤ ਹੋ ਗਈ ਨਾ ਮੈਂ ਤੁਹਾਨੂੰ ਕਹਿੰਦਾ ਰਿਹਾ ਮੇਰੇ ਪੱਤੀ ਬੰਦ ਨੇ ਓਏ ਮੈਥੋਂ ਨਾ ਕਹਾਇਆ ਕਰੋ ਕੁਛ ਗੱਲਾਂ ਸੱਚੀਆਂ ਹੋ ਜਾਂਦੀਆਂ ਨੇ 2019 ਜਦੋਂ ਮੈਂ ਇਥੋਂ ਐਮਪੀ ਲੜ ਰਿਹਾ ਸੀ ਮੈਨੂੰ ਪੱਤਰਕਾਰ ਕਹਿੰਦੇ ਕਾਲੀਦਾਰ ਹੋਰ ਕੀ ਕਹਿਣਾ ਚਾਹੋਗੇ ਮੈਂ ਕਿਹਾ ਜੀ 1920 ਚ ਸ਼ੁਰੂ 2019 ਚ ਖਤਮ 99 ਸਾਲ ਲੀ ਜਾ ਮੈਂ ਕਿਹਾ ਖਤਮ ਤਾਂ 19 ਚ ਹੀ ਹੋ ਗਏ ਸੀ ਉਹ ਜਿਵੇਂ ਸੱਪ ਮਾਰਨ ਤੋਂ ਪਹਿਲਾਂ ਜ਼ਹਿਰ ਜਾਨੀ ਘੋਲਦਾ ਪੂਛ ਜੀ ਹਿਲਦੀ ਰਹਿੰਦੀ ਹੈ ਉਹ 2-3 ਸਾਲ ਲੱਗ ਗਿਆ ਉਹ ਨੇਪੜ ਗਿਆ ਕੰਮ ਹੋ ਗਿਆ ਕੰਮ ਕਾਰਨ ਭਗਵਾਨਤਮਾਨ ਨਹੀਂ ਹੈਗਾ ਕਰਨ ਲੋਕ ਵੀ ਨਹੀਂ ਹੈ ਕਾਰਨਾ ਗੁਰੂ ਹੈ ਜਿਹਦੀ ਬਾਣੀ ਰੋਲੀ ਇਹਨਾਂ ਨੇ ਜੀ ਬਾਬੇ ਨਾਨਕ ਦੀ ਤਕੜੀ ਕਹਿ ਕੇ ਬਾਬੇ ਨਾਨਕ ਦੀ ਬਾਣੀ ਰੋਲਤੀ ਤਾਂ ਸਜ਼ਾ ਤਾਂ ਦੇਊਗਾ ਭਾਈ ਉਹਦੀ ਚੱਕੀ ਜਿਹੜੀ ਹੈ ਜਲਦੀ ਥੋੜੀ ਜੀ ਹੌਲੀ ਹੈ ਪਰ ਪੀਂ ਵੀ ਬਹੁਤ ਬਰੀਕ ਹੈ ਉਹ ਪਰਮਾਤਮਾ ਵਾਲੀ ਚੱਕੀ ਆ ਪੀਤੀ ਕਰ ਲਓ ਹੁਣ ਗੱਲ ਇੱਕ ਦੂਜੇ ਨਾਲ ਗਾਲੋ ਗਾਲੀ ਹੋਏ ਪੈਣ ਜੇ ਮਤਲਬ ਜੇ ਬੀਬਾ ਹਰ ਸਿਮਰਤਾਲੀਆਂ ਵੋਟਾਂ ਕੱਢਦੀਏ ਟੋਟਲ ਵੋਟਾਂ ਹੀ 6-7% ਨੇ ਪਈਆਂ ਨੇ ਉਹ ਚੰਦੂ ਮਾਦਰੇ ਹੋਰੀ ਲੱਗੇ ਹੋਇਆ ਉਧਰੋਂ ਵੇ ਸਾਨੂੰ ਮਰਵਾਤ ਆਏ ਨੇ ਹੁਣ ਕੀ ਰਹਿ ਗਿਆ ਇਧਰੋਂ ਇਹ ਕਹਿੰਦਾ ਮਈ ਮੇ ਨਾ ਮਈ ਪ੍ਰਧਾਨ ਨਾ ਹਜੇ ਵੀ ਪ੍ਰਧਾਨ ਗਿਆ ਨਹੀਂ ਛੱਡਦੇ ਹੱਦ ਆ ਯਾਰ ਰੱਸੀ ਜੜ ਗਈ ਬਲ ਨਹੀਂ ਗਿਆ ਉਹ ਗੱਲ ਹੈ ਸੋ ਇਹਨਾਂ ਨੇ ਆਪਾਂ ਨੂੰ ਲੁੱਟਿਆ ਕੁੱਟਿਆ ਇਹਨੇ ਪੰਜਾਬ ਨੂੰ ਬਰਬਾਦ ਕਰਨ 'ਚ ਕੋਈ ਕਸਰ ਨਹੀਂ ਛੱਡੀ ਪਰ ਅੱਜ ਆਪਾਂ ਉਸ ਸ਼ਾਸਕ ਦੇ ਸ਼ਰਧਾਂਜਲੀ ਸਮਰੋਹ ਤੇ ਆਂ ਜਿਨੇ ਪੰਜਾਬ ਦਾ ਨਾਮ ਐ ਸਰ ਰੌਸ਼ਨ ਕੀਤਾ ਯਾ ਜਦ ਪੂਰੀ ਦੁਨੀਆ ਚ ਜੇ ਇਤਿਹਾਸ ਦੇ ਵਿੱਚ ਯਾਦ ਕੀਤਾ ਜਾਂਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਯਾਦ ਕੀਤਾ ਜਾਂਦਾ ਬਰਾਬਰੀ ਵਾਸਤੇ ਨਿਆਂ ਵਾਸਤੇ ਇਨਸਾਫ ਵਾਸਤੇ ਉਸ ਤਰ੍ਹਾਂ ਦਾ ਪਕੜਨਾ ਕੋਈ ਗੱਲ ਨਹੀਂ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਆ ਪਕੜਾ ਕਰ ਲੈਣਾ ਪੰਜਾਬ ਆਪਾਂ ਨੂੰ ਹਿੰਮਤ ਕਰਨੀ ਪੈਣੀ ਹੈ ਮੈਂ ਤਾਂ ਸੈਂਟਰ ਸੈਂਟਰ ਦੇ ਵੀ ਜ਼ਿਆਦਾ ਯਕੀਨ ਨਹੀਂ ਕਰਦਾ ਪਹਿਲੇ ਦਿਨ ਦੇ ਉਹਦਾ ਛੱਡੋ ਭਰੇ ਆਪਾਂ ਆਪੀ ਆਪਣੇ ਪੈਰਾਂ ਤੇ ਖੜੇ ਹੋਈਏ ਯਾਰ ਇਹਨਾਂ ਜਿਹੜਾ ਉਹਨਾਂ ਕਹਿੰਦੇ ਦੇਖੀ ਜਾਵਾਂਗੇ